ਚੱਲ ਚਾਹ ਤੇ ਬਣ ਗਈ ਆ, ਹੁਣ ਇਹ ਆਉਂਦੇ ਆ ਨਾ ਫਿਰ ਇਕੱਠੇ ਬਹਿ ਕੇ ਪੀਨੇ ਆ, ਨਾਲੇ ਪੈਸੇ ਕਢਾ ਲਏ ਹੋਣਗੇ। ਚੱਲ ਆਪਣੀ ਛੱਤ ਬਦਲ ਲਾਂਗੇ ਆਪਾਂ, ਮੁੜ ਕੇ ਡਰ ਤਾਂ ਨਾ ਹੋਇਆ ਕਰੂਗਾ ਮੀਂਹ ਕਣੀ ਦਾ। ਆਰਾਮ ਨਾਲ ਬੰਦਾ ਜਿੱਥੇ ਮਰਜ਼ੀ ਰੋਟੀ ਪਕਾਵੇ, ਜਿੱਥੇ ਮਰਜ਼ੀ ਮੰਜਾ ਡਾ ਕੇ ਸੌਵੇਂ। ਆਹ ਤੇ ਬੜੀ ਤੰਗੀ ਹੋ ਗਈ ਆ, ਆਹ ਵੀ ਦਿਨ ਵੇਖਣੇ ਸੀ ਕਿਤੇ, ਕਦੀ ਸੋਚਿਆ ਵੀ ਨਹੀਂ।
ਕੀ ਬੰਦਾ ਕਰੇ, ਕੱਖ ਹਾਲ ਨਹੀਂ ਮਾੜੇ ਬੰਦੇ ਦੀ ਨਾ ਕੋਈ ਜ਼ਿੰਦਗੀ ਨਹੀਂ। ਜਦੋਂ ਕਦੀ ਬੰਦਾ ਥੱਲੇ ਲੱਗ ਜਾਣਾ, ਅੱਜ ਕੱਲ੍ਹ ਉੱਠਣਾ ਬਹੁਤ ਮੁਸ਼ਕਲ ਆ। ਜੀ ਜੀ ਦੇ ਜਿਹਦਾ ਕਿਤੇ ਪੈਸਾ ਲੈਣਾ ਕਿਤੇ ਦੇਣਾ ਤਾਂ ਨਾ ਡਰ ਹੀ ਲੱਗਦਾ ਲੋਕਾਂ ਨੂੰ, ਕਹਿੰਦੇ ਪਤਾ ਨੀ ਕਿਹੜੇ ਮੂੰਹ ਕੂਣਾ ਵਾ। ਚਲੋ ਕੋਈ ਨਹੀਂ, ਕੀ ਕਰਨਾ ਫਿਰ। ਜੀਵਨ, ਇਹ ਜੀਵਨ।
ਆ ਗਏ ਜੇ?
ਆਹੋ, ਆ ਜਾ।
ਅੱਛਾ, ਤੇ ਚਾਹ ਲਿਆਵਾਂ? ਚਾਹ ਬਣਾਈ ਆ।
ਚਾਹ ਚੂਹ ਤੇ ਕੀ ਪੀਣੀ ਆ।
ਹਾਏ ਹਾਏ, ਕੀ ਗੱਲ ਹੋਈ ਆ?
ਹੋਣਾ ਨਾ ਕੀ ਆ।
ਹਾਂ, ਦਵਾਈ ਲੈ ਲਈ ਆ?
ਦਵਾਈ ਮੈਂ ਲੈ ਲਈ ਸੀ, ਲੱਖ ਰੁਪਈਆ ਆਇਆ ਸੀ ਨਾ।
ਆਹੋ।
ਤੇ 80,000 ਕੱਟ ਲਿਆ, ਉਹ ਡੰਗਰਾਂ ਦਾ ਕਰਜ਼ਾ ਨਹੀਂ ਸੀ ਲਿਆ ਉਦੋਂ।
ਹਾਏ ਮੈਂ ਮਰ ਜਾ, 80,000 ਉਹਨਾਂ ਨੇ ਕੱਟ ਲਿਆ ਵਾ?
ਆਹੋ, ਮੇਰਾ ਤੇ ਫੜ ਕੇ ਧੜਾਕਾ ਨਿਕਲਿਆ ਜਦੋਂ ਬੈਂਕ 'ਚ ਮੈਨੂੰ ਪਤਾ ਲੱਗਾ।
ਹਾਏ ਹਾਏ, ਹੁਣ ਕੀ ਕਰਾਂਗੇ?
ਹੈਂ?
ਮੈਂ ਤਾਂ ਸੋਚਣ ਡਈ ਸੀ ਛੱਤ ਪਾਵਾਂਗੇ, ਹੈਂ, ਤੇ ਇਹਦਾ ਮਤਲਬ ਹੁਣ ਸਾਡੀ ਛੱਤ ਪੈਣੀ ਨੀ ਗੀ।
ਛੱਤ ਛੁੱਤ ਤੇ ਕਾਹਦੀ ਆ ਵੀ ਮੈਂ ਤੇ ਬੜੀਆਂ ਆਸਾਂ ਲਾ ਕੇ ਗਿਆ ਵੀ ਚੱਲ ਥੋੜੇ ਬਹੁਤੇ ਲੈ ਆਉਂਗਾ, ਪਰ ਆਹ ਲੈ ਰੁਪਈਆ 20,000 ਮਿਲਿਆ ਹੀ ਵਿੱਚੋਂ, ਆਹ ਰੱਖ ਲਾ, ਹੁਣ ਕੀ ਕਰਨਾ ਫਿਰ। ਆਹ ਲੈ ਘਰ ਦਾ ਚਾਹ ਪਾਣੀ ਤੇ ਚਲਾਈਏ।
ਚਾਹ ਪਾਣੀ ਤਾਂ ਠੀਕ ਆ ਮਨਜਿੰਦਰ।
ਹੈਂ?
ਪਰ ਮੈਨੂੰ ਇੱਕ ਗੱਲ ਦੱਸੋ, ਸਾਡੇ ਨਾਲ ਏਦਾਂ ਕਿਉਂ ਹੁੰਦੀ ਆ? ਅਸੀਂ ਕੀ ਰੱਬ ਦੇ ਮਾਂਹ ਮਾਰੇ ਆ?
ਮੇਰੀ ਗੱਲ ਸੁਣ ਲੈ, ਉਹ ਇਹ ਤੇ ਉਹ ਕਰਮਾਂ ਦਾ ਹੀ ਵਾਧਾ ਘਾਟਾ ਹੋ ਗਿਆ ਵਾ, ਨਹੀਂ ਤੇ ਥੋੜੀ ਮਿਹਨਤ ਕੀਤੀ ਸੀ ਹੈਂ, ਸਾਨੂੰ ਪਤਾ ਵੀ ਆਹ ਦੇਣੇ ਆਉਣੇ ਸਾਡੇ ਤੇ।
ਹੁਣ ਮੈਂ ਆਪਣੇ ਪੇਕੇ ਵੀ ਗਈ, ਆਪਣੇ ਭਰਾਵਾਂ ਕੋਲ ਪੈਸੇ ਮੰਗੇ, ਉਹ ਵੀ ਕਿਸੇ ਕੰਮ ਨਹੀਂ ਆਏ। ਅਗਲਿਆਂ ਨੇ ਕਹਿਣਾ ਹੁਣ ਤੂੰ ਛੱਤ ਕਿਉਂ ਨਾ ਪਾਈ, ਤੇ ਬੇਇੱਜ਼ਤੀ ਹੋਣ ਵਾਲੀ ਗੱਲ ਵਾ ਨਾ। ਕਿੱਥੇ ਨੱਕ ਦਊਂਗੀ ਮੈਂ, ਕੀ ਕਰੂੰਗੀ, ਮੈਨੂੰ ਤੇ ਇਹ ਨੀ ਸਮਝ ਆਉਣ ਡਈ।
ਚੱਲ ਕੋਈ ਨਹੀਂ, ਜੇ ਗੱਲ ਕਰਨ ਲੱਗੇ ਗੱਲ ਗੋਲ ਮੋਲ ਜੀ ਕਰਕੇ ਤੇ ਲਾਂਭੇ ਕਰੀ ਫਿਰ। ਹੁਣ ਫਿਰ ਕੀ ਕਰਨਾ ਵਾ, ਜੇ ਆਹ ਗੱਲ ਦਾ ਪਤਾ ਲੱਗਾ ਨਾ ਤੇ ਜਲੂਸ ਨਿਕਲ ਜਾਣਾ ਵਾ।
ਕਿੱਦਾਂ ਗੋਲ ਮੋਲ ਕਰਦਾ ਗੱਲ ਨੂੰ?
ਹੈਂ?
ਮੈਂ ਤਾਂ ਕਦੇ ਸੋਚਿਆ ਵੀ ਨਹੀਂ ਪਿਆ ਵੀ ਦਿਨ ਔਂਤਰੇ ਆ ਜਾਣੇ ਆ। ਮੈਨੂੰ ਤੇ ਇਹ ਸੀ ਵੀ ਚੱਲ ਹੁਣ ਉੱਥੋਂ ਪੈਸੇ ਆਏ ਆ, ਤੁਹਾਡੀ ਛੱਤ ਠੀਕ ਹੋ ਜਾਣੀ ਆ, ਹਨਾ।
ਇੰਨੇ ਨਾਲ ਹੀ ਸਾਡਾ ਘਰ ਵਧੀਆ ਲੱਗਣ ਡਿਆ ਆਪਣਾ ਸੀਗਾ।
ਗੱਲ ਤੇ ਤੇਰੀ ਠੀਕ ਵਾ, ਮੈਨੂੰ ਤੇ ਇਹ ਆ ਵੀ ਕਿਤੇ ਕਿਤੇ ਰਾਤ ਸੁੱਤੇ ਪਏ ਕਿਤੇ ਉੱਤੇ ਨਾ ਡਿੱਗ ਪੈਣ ਕੋਠੇ।
ਮੇਰੀ ਗੱਲ ਸੁਣੋ ਤੁਸੀਂ, ਆ ਇੰਨੇ ਕੁ ਪੈਸੇ ਹੈਗੇ ਆ ਨਾ, ਇੰਨੇ ਕੁ ਪੈਸੇ ਲਓ, ਇਹ ਸਾਂਭ ਕੇ ਰੱਖੋ, ਆਪਾਂ ਕਿਤੇ ਨਹੀਂ ਵਰਤਣੇ ਹੋਰ।
ਆਹੋ। ਹਾਂ।
ਜਿੱਦਾਂ ਆਪਾਂ ਅੱਗੇ ਗੁਜ਼ਾਰਾ ਕਰਦੇ ਉਦਾਂ ਹੀ ਕਰੀ ਜਾਵਾਂਗੇ। ਤੇ ਕੋਈ ਨੀ, ਤਾਈ ਸ਼ਨੀ ਦਾ ਪੋਤਾ ਮੈਨੂੰ ਕਹਿੰਦਾ ਸੀ, ਬੰਟੀ ਜੇ ਕਿਤੇ ਮਦਦ ਦੀ ਲੋੜ ਹੋ ਮੈਨੂੰ ਦੱਸਿਓ, ਤੇ ਮੈਂ ਕਟਾਈ ਜਾਊਂਗੀ ਹੌਲੀ ਹੌਲੀ, ਥੋੜੇ ਬਹੁਤੇ ਉਹਨਾਂ ਕੋਲ ਲੈ ਲੈਨੇ ਆ।
ਮੇਰੀ ਗੱਲ ਸੁਣ ਲਾ, ਇਹ ਕੋਈ 500-400 ਨਾਲ ਥੋੜੀ ਪੈਣੀ ਹੈ, ਕੋਈ 2-4 ਹਜ਼ਾਰ ਨਾਲ ਪੈਣੀ ਹੈ। ਕਮ ਸੋ ਕਮ ਤੇ 1.25 ਲੱਖ ਰੁਪਈਆ ਲੱਗਣਾ ਵਾ। ਸਰੀਆ ਸੁਰੀਆ ਕਿੰਨਾ ਮਹਿੰਗਾ, ਰੇਤਾ ਕਿੰਨੀ ਮਹਿੰਗੀ, ਪਤਾ ਤੈਨੂੰ ਇਹ ਗੱਲ ਦਾ? ਜੇ ਤੇ ਹੋਵੇ 20-30 ਹਜ਼ਾਰ ਦੀ ਗੱਲ, ਫਿਰ ਤੇ ਗੱਲ ਹੀ ਕੋਈ ਨਹੀਂ, ਬੰਦਾ ਕਿ ਭੈਣ ਭਰਾ ਨੂੰ ਮਾੜਾ ਮੋਟਾ ਠੱਗ ਲੈਂਦਾ, ਤੇ ਹੁਣ ਬੰਦਾ ਕਿੱਧਰ ਜਾਊਗਾ? ਹੈਂ, ਇਹ ਲੱਖਾਂ ਰੁਪਈਆਂ ਦਾ ਕੰਮ ਆ ਤੇ ਲੱਖਾਂ ਹੁਣ ਦੇਣੇ ਕਿਹਨੇ? ਜਿਹੋ ਜਿਹੇ ਸਾਡੇ ਹਾਲਾਤ ਆ, ਸਾਨੂੰ ਤਾਂ ਕਿਹਨੇ 5 ਰੁਪਈਏ ਨਹੀਂ ਦੇਣੇ।
ਵੇਖ ਲਓ, ਗਰੀਬੀ ਦੀ ਮਾਰ ਵੱਜੀ ਜਾਂਦੀ ਏ ਚਾਰੇ ਪਾਸਿਓਂ, ਇੱਕ ਪਾਸਾ ਵੀ ਨੀ ਤਾਂ ਹੁੰਦਾ ਕਿਤੇ ਵੀ ਇੱਕ ਪਾਸਾ ਹੀ ਤਾਂ ਹੋ ਜੇ। ਮੈਂ ਤੇ ਇਹ ਕਹਿੰਨੀ ਆ, ਸੱਚੇ ਪਾਤਸ਼ਾਹ ਸਰਬੱਤ ਦਾ ਭਲਾ ਕਰ, ਸਾਰਿਆਂ ਦੇ ਘਰਾਂ ਦੇ ਛੱਤਾਂ ਹੋਣ, ਸਾਰੇ ਆਪਣੇ ਘਰ ਰਾਜੀ ਖੁਸ਼ੀ ਵਸਣ ਸਾਰੇ। ਪਰ ਕੀ ਕਰਨਾ, ਕੋਈ ਹਾਲ ਨਹੀਂ ਜੇ, ਮੇਰਾ ਤੇ ਦਿਲ ਹੀ ਨਹੀਂ ਵਸ ਚ ਆਉਣ ਡਿਆ।
ਮੇਰੀ ਗੱਲ ਸੁਣ, ਮੈਂ ਫਿਰ ਕਾਲੇ ਨੂੰ ਫੋਨ ਕਰਾਂ,
ਕਿਹੜੇ ਕਾਲੇ ਨੂੰ?
ਬੱਬਰੀ ਵਾਲੇ ਨੂੰ।
ਵੇਖ ਲਓ,
ਹੈਗਾ ਤੇ ਮੇਰਾ ਬੜਾ ਪੱਕਾ ਯਾਰ ਆ ਉਹ।
ਜਿੱਦਾਂ ਵੀ ਹੁੰਦੀ ਆ ਨਾ, ਕਰ ਕਰਾ ਕੇ ਘਰ ਦੀ ਛੱਤ ਪੱਕੀ ਕਰ ਲਓ, ਬਾਕੀ ਕੰਮ ਬਾਅਦ ਚ ਵੇਖ ਲਾਂਗੇ।
ਉਹ ਉਹ ਤੇ ਗੱਲ ਵਾ, ਮੈਨੂੰ ਇਹ ਆ ਵੀ ਕਿਤੇ ਰਾਤ ਉੱਤੇ ਡਿੱਗ ਪਈ ਤੇ ਤਿੰਨੇ ਜਣੇ ਮਰੇ ਜਾਵਾਂਗੇ। ਠੀਕ ਕਰਨ ਤੇ ਪੈਣਾ ਹੀ ਆ ਕੁਛ ਨਾ ਕੁਛ। ਚੱਲ ਜੇ ਪੈਸੇ ਜਿਹੜੇ ਚੁੱਕਾਂਗੇ ਹੁਣ ਕਿਸੇ ਕੋਲ ਤੇ ਲੱਥ ਜਾਣਗੇ, ਤੇ ਨਾਲੇ ਤੇਰੀ ਸਾਡੀ ਵੀ ਤੇਰੀ ਵੀ ਇੱਜ਼ਤ ਰਹਿ ਜਾਊਗੀ ਵੀ ਪੈਸੇ ਖੜੇ ਤੇ ਨਾ ਥੋੜਾ ਬਹੁਤਾ ਕੋਈ ਕਰ ਲਿਆ ਸੈੱਟ। ਠੀਕ ਆ, ਜੇ ਉਹਨਾਂ ਨੂੰ ਪਤਾ ਲੱਗ ਗਿਆ ਨਾ ਵੀ ਇਹਨਾਂ ਦੇ ਕੱਟੇ ਕੁੱਟੇ ਗਿਆ ਤੇ ਨਿਰੀ ਬੇਇੱਜ਼ਤੀ ਵਾਲੀ ਗੱਲ ਹੀ ਉਹ।
ਗੱਲ ਤਾਂ ਵਾਕਿਆ ਸਹੀ ਆ।
ਆਹੋ।
ਏਦਾਂ ਕਰੋ ਫਿਰ, ਮੈਂ ਚਾਹ ਲਿਆਉਣੀ, ਚਾਹ ਪੀ ਲਓ ਤੇ ਚਾਹ ਪੀ ਕੇ ਤੇ ਫਿਰ ਉਹਨੂੰ ਫੋਨ ਕਰ ਲਿਓ, ਨਾਲੇ ਦਵਾਈ ਖਾ ਲਓ।
ਹਾਂ, ਚੱਲ ਫਿਰ ਇਸ ਤਰ੍ਹਾਂ ਕਰ ਲੈਂਦੇ ਦਵਾਈ ਮੈਂ ਖਾਨਾ
ਚੱਲ ਮੈਂ ਰੱਖਾਂ ਸਾਂਭਾ ਇੰਨੇ ਕੁ ਪੈਸੇ।
ਜਾ ਇੰਨੇ ਕੁ ਰੱਖ ਜਾ। ਪਰਮਾਤਮਾ ਕੀ ਆ, ਪਹਿਲੋਂ ਇੰਨਾ ਸਾਨੂੰ ਸਭ ਕੁਝ ਵਿਖਾਲਤਾ ਤੇ ਕਿੱਥੇ ਲਿਆ ਕੇ ਤੇ ਆਣ ਕੇ ਸਾਨੂੰ ਮੇਰਾ ਕਿਹੜੀ ਜਗ੍ਹਾ ਤੇ ਆਣ ਕੇ ਖੜਾ ਕਰਤਾ ਵਾ। ਚੰਗੇ ਭਲੇ ਬੰਦੇ ਸੀ, ਪਰ ਇਹ ਆ ਵੀ ਮਾੜੇ ਵਕਤ 'ਚ ਕੋਈ ਕਿਸੇ ਦੇ ਨਹੀਂ ਜੇ ਲਾਗੇ ਆਉਂਦਾ ਲੋਕੋ। ਮੈਂ ਹਿਸਾਬ ਲਾਇਆ ਜੀ, ਹਰ ਪੈਰ ਜਿਹੜਾ ਨਾ ਸੋਚ ਸੋਚ ਕੇ ਪੁੱਟਣਾ ਪੈਂਦਾ ਵਾ, ਕਿਤੇ ਕੋਈ ਨੁਕਸਾਨ ਨਾ ਹੋਏ, ਤੇ ਨੁਕਸਾਨ ਭਰਨਾ ਕਿੱਥੋਂ ਮੁੜ ਕੇ। ਹੇ ਮੇਰੇ ਮਾਲਕ ਸੱਚਿਆ ਪਾਤਸ਼ਾਹ, ਤੂੰ ਹੀ ਰਾਖਾ ਵਾ, ਤੁਹਾਡੀ ਕਿਰਪਾ ਚਾਹੀਦੀ ਹੈ ਤੇ ਫਿਰ ਹੀ ਗੱਲ ਬਣਨੀ ਹੈ।
ਲੈ ਪਹਿਲਾਂ ਕਿਦਾਂ ਰੌਲਾ ਪਿਆ ਸੀ, ਚੱਲੀਏ ਚੱਲੀਏ, ਅੱਧਾ ਘੰਟਾ ਹੋ ਗਿਆ ਮੈਨੂੰ ਜੱਗੇ ਘਰੋਂ ਆਏ ਨੂੰ ਤੇ ਅਜੇ ਤੱਕ ਆਈ ਨਹੀਂ ਗੀ। ਉਹ ਪ੍ਰਭ।
ਆਏ ਹਾਏ, ਦੱਸ ਆ ਗਏ ਜੇ?
ਆਹੋ, ਚੱਲ ਚੱਲੀਏ ਫਿਰ।
ਤੇ ਬੰਦਾ ਆਵਾਜ਼ ਦੇ ਦੇ ਚੱਲੀਏ, ਆ ਪੱਗ ਨੀ ਬੰਨਣੀ, ਪਰਨਾ ਬੰਨ ਕੇ ਜਾਣਾ ਵਾ।
ਪਰਨਾ ਮਹਾ ਬੱਧਾ ਹੀ ਉਹ ਹੱਥ ਨਹੀਂਗਾ ਮੇਰਾ ਚੰਗੀ ਤਰ੍ਹਾਂ ਪੈਂਦਾ ਆਹ ਤੇ ਮੈਂ ਫੜ ਕੇ ਅੜਾ ਕੇ ਨਾ ਇਸ ਨੁੱਕਰ ਜੀ ਚ ਫੇਰ ਬੱਧਾ ਹੀ ਪਰਨਾ।
ਹਾਏ ਹਾਏ, ਦੱਸ ਦਾ ਚੰਗੇ ਲੱਗਾਂਗੇ ਹੁਣ। ਚੱਲ।
ਤੇ ਚੰਗੇ ਮੈਂ ਕਿੱਥੇ ਭੈਣ ਕੋ ਜਾਣਾ ਆਪਣੀ ਕੋ।
ਨਹੀਂ ਤੇ ਚਲਾ ਲਓਗੇ ਤੁਸੀਂ ਗੱਡੀ ਮੋਟਰਸਾਈਕਲ ਤੇ ਜਾਂ ਏਦਾਂ ਹੀ?
ਨਹੀਂ ਨਹੀਂ, ਮੈਂ ਚਲਾਉਂਗਾ, ਕੋਈ ਗੱਲ ਨਹੀਂ।
ਹਾਂ, ਨਹੀਂ ਤੇ ਲੈ ਜੇ ਕਿਸੇ ਨੂੰ ਨਾਲ।
ਆਹ ਉਹ ਚਲਾ ਲੂੰ। ਨਹੀਂ ਨਹੀਂ, ਖੜਦਾ ਕਿਹਨੂੰ, ਅਜੇ ਰਾਤ ਰਹਿਣਾ ਵਾ, ਜਾਂਦਾ ਕੋਈ ਨਾਲ, ਚੱਲ ਜਾਂਦੇ ਆਪਾਂ ਦੋਵੇਂ।
ਹਾਂ, ਤੇ ਆ ਜਾਂਗੇ ਫਿਰ, ਤੇ ਹੱਥ ਨਾ ਤੁਹਾਡਾ ਪਿਆ ਤੇ ਫਿਰ ਤੁਸੀਂ ਕਿੱਦਾਂ ਚਲਾਓਗੇ?
ਉਹ ਮੈਂ ਚਲਾ ਲੈਣੀ, ਫਿਕਰ ਨਾ ਕਰ।
ਚਲੋ ਚੱਲੀਏ ਫਿਰ।
ਜੱਟ ਜਗਾੜੀ ਹੁੰਦੇ ਆ। ਮੇਰੀ ਗੱਲ ਸੁਣ, ਲੈ ਲੈ ਸਮਾਨ ਸਮੂਨ, ਕੋਈ ਚੇਤਾ ਨਾ ਭੁੱਲ ਜੇ।
ਹਾਂ ਲਿਆ, ਮੈਂ ਰੱਖਿਆ ਸਭ ਕੁਛ।
ਰਾਜ ਨਾ ਮੁੜ ਕੇ ਮੁੜਨਾ ਪਏ ਮੈਨੂੰ।
ਆਇਆ ਕਿਉਂ ਮੁੜਨਾ ਪਊਗਾ, ਮੈਂ ਸਭ ਕੁਛ ਰੱਖਿਆ ਪੈਕ ਕਰਕੇ।
ਚੇਤਾ ਭੁੱਲ ਗਿਆ, ਚੇਤਾ ਭੁੱਲ ਗਿਆ, ਮੁੜ ਕੇ ਇਹੋ ਜਿਹੀਆਂ ਗੱਲਾਂ ਕਰਦੀ ਨਹੀਂ।
ਚੱਲ ਉੱਠੋ ਉੱਠੋ ਉੱਠੋ, ਮੰਮੀ ਨੇ ਤੇ ਮੇਰੇ ਕੰਨ ਖਾ ਲਏ ਉਦੋਂ ਦੇ।
ਚੱਲ ਫੇ ਕੋਈ ਆਉਂਦੇ ਆ, ਉਹ ਆ ਜਾ।
ਹਾਏ ਹਾਏ, ਆਵਾਂ ਕੀ, ਇੱਥੇ ਗੁੜ ਗੁੜ ਚਿੱਕੜ ਵਾ, ਕਿਤੇ ਪੈਰ ਰੱਖਣ ਥਾਂ ਨਹੀਂ ਆ।
ਮੌਸਮ ਇਦਾਂ ਦਾ ਵਾ।
ਗੁਰਜਿੰਦਰ, ਤੁਸੀਂ ਤੇ ਕਹਿਣ ਡੇ ਰਾਤ ਰਹਿਣਾ ਵਾ, ਆ ਰਾਤ ਰਹਿਣ ਵਾਲੇ ਹਾਲਾਤ ਤੁਹਾਨੂੰ ਲੱਗਣ ਡੇ ਆ? ਆ ਵੇਖੋ ਕੀ ਬਣਿਆ ਘਰ ਦਾ, ਮੈਨੂੰ ਤਾਂ ਲੱਗਦਾ ਛੱਤਾਂ ਵੀ ਚੋਂਦੀਆਂ ਹੋਣੀਆਂ ਇਹਨਾਂ ਦੀਆਂ।
ਚੱਲ ਚੁੱਪ ਕਰ ਯਾਰ, ਇਦਾਂ ਨਹੀਂ ਕਰੀ ਜਾਂਦਾ।
ਹਾਏ ਹਾਏ, ਨਿਆਣਾ ਸਾਡੇ ਨਾਲ ਵਾ, ਕਿੱਦਾਂ ਰਹਿਣਾ ਵਾ? ਮੈਂ ਨੀ ਰਹਿਣਾ ਰਾਤ ਇੱਥੇ।
ਉਹ ਆ ਗਈ ਆ ਭਾਜੀ ਹੁਣੀ।
ਲੈ ਗੁਰਜਿੰਦਰ ਨਹੀਂ ਆਏ ਆ? ਜੀਵਨ
ਹਾਂਜੀ
ਆ ਬਾਹਰ ਆਇਓ ਜਰਾ।
ਹਾਂਜੀ।
ਉਹ ਮੈਂ ਕਿਹਾ ਭਰਾ ਤੇਰਾ ਆਇਆ ਹੀ।
ਹਾਏ ਹਾਏ, ਭਰਾ ਭਰਜਾਈ ਆਏ ਆ।
ਆਹੋ ਚਲਾ ਜਾ।
ਕਿੱਥੇ ਬਿਠਾ ਲਈਏ ਉਹਨਾਂ ਨੂੰ?
ਉਹ ਕੋਈ ਨਾ, ਮੰਜੀ ਡਿੱਠੀ ਉੱਥੇ ਬੈਠਣਾ ਵਾ।
ਇੱਥੇ ਕੀ ਅੰਦਰ ਲੈ ਗਏ?
ਤੇ ਅੰਦਰ ਤੈਨੂੰ ਨੀ ਪਤਾ, ਆ ਜਾ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ
ਸਤਿ ਸ਼੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਭਾਜੀ।
ਸ੍ਰੀ ਅਕਾਲ ਭੈਣ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹੋਰ ਜੀ ਕੀ ਹਾਲ ਜੀ? ਠੀਕ ਠਾਕ।
ਆ ਜਾਓ ਅੰਦਰ ਆ ਜਾਓ।
ਨਹੀਂ ਨਹੀਂ, ਹਾਂ ਇੱਥੇ ਮੰਜੀ ਡਿੱਠੀ, ਇੱਥੇ ਬਹਿ ਜਾਂਦੇ ਸਗੋਂ ਠੰਡਾ ਵਾ।
ਇੱਥੇ ਬਾਹਰ ਬਹਿ ਜੀ ਹਗੋਂ।
ਉਹ ਤੇ ਮੈਂ ਕਹਿੰਦਾ ਅੰਦਰ ਆ ਜਾਂਦੇ।
ਨਹੀਂ ਨਹੀਂ, ਬਾਹਰ ਠੰਡਾ ਵਾ, ਅੰਦਰ ਕੀ ਜਾਣਾ ਵਾ? ਆਹ ਵੇਖੋ ਮੰਜੀ ਡਿੱਠੀ ਬਾਹਰ।
ਚਲ ਆ ਜਾਓ, ਆ ਜਾਓ, ਕੋਈ ਨੀ, ਆ ਜਾਓ ਇੱਧਰ ਬੈਠੋ, ਆ ਜਾਓ, ਕੋਈ ਨੀ, ਬਾਹਰ ਠੰਡਾ ਹੀ ਅੱਜ ਵੀ।
ਚੱਲ ਮੈਂ ਕੁਰਸੀਆਂ ਲਿਆਉਣੀ, ਆ ਜਾਓ
ਆ ਜਾਓ, ਆ ਜਾਓ, ਇੱਥੇ ਡਾਹ ਨਹੀਂ ਕੁਰਸੀਆਂ।
ਆ ਜਾਓ।
ਆ ਜਾਓ, ਬਹਿ ਜਾਓ ਇੱਧਰ, ਬਹਿ ਜਾਓ ਇੱਧਰ, ਇੱਧਰ ਉੱਤੇ।
ਨਹੀਂ ਇੱਧਰ ਆ ਜਾਓ।
ਚੱਲ ਬਹਿ ਜਾ, ਲੈ ਜਾ ਕੇ।
ਤੁਸੀਂ ਬਹਿ ਜਾਓ, ਇੱਧਰ ਆ ਜਾਓ ਭਾਜੀ, ਮੈਂ ਇੱਥੇ ਬਹਿ ਜਾਂਦੀ ਹਾਂ।
ਉਹ ਨਹੀਂ ਨਹੀਂ, ਉਹ ਨਹੀਂ ਨਹੀਂ, ਉਹ ਬਹਿ ਬਹਿ ਤੂੰ, ਕੋਈ ਗੱਲ ਨਹੀਂ, ਬਹਿ ਬਹਿ।
ਇੱਥੇ ਆ ਜਾਓ।
ਇਹਦਾ ਕੀ ਹਾਲ ਨਿਕੇ ਜਿਹਦਾ?
ਹਾਂਜੀ, ਬੜਾ ਵਧੀਆ। ਕੀ ਗੱਲ, ਕੀ ਗੱਲ,
ਹੈਂ
ਆਹ ਤੇ ਮੀਂਹ ਨੇ ਬੜੇ ਮਾੜੇ ਹਾਲਾਤ ਕਰਤੇ ਆ।
ਮੈਂ ਪਾਣੀ ਲੈ ਕੇ ਆਉਂਦੀ ਆ। ਹੈਂ
ਹੈਂ ਆਹੋ।
ਹੈਂ, ਤੁਹਾਡੇ ਚਿੱਕੜੀ ਬੜਾ ਸੀ ਗਲੀ 'ਚ।
ਉਹ ਚਿੱਕੜ ਯਾਰ ਇਸ ਤਰ੍ਹਾਂ ਵੀ ਸਾਰੇ ਨਾ ਪਿੰਡ ਦਾ ਪਾਣੀ ਲੰਘਦਾ ਇੱਧਰ ਨੂੰ ਦੀ, ਤੇ ਉਹਦੇ ਕਰਕੇ ਫਿਰ ਜਿਹੜਾ ਕੋਈ ਮਾੜਾ ਮੋਟਾ ਦਾ ਕਚਰਾ ਫਿਰ ਉਹ ਇੱਧਰ ਨੂੰ ਲੰਘਦਾ ਤੇ ਫਿਰ ਉਹਦੇ ਕਰਕੇ ਫਿਰ ਪੈ ਹੀ ਜਾਂਦਾ ਗੰਦ।
ਕੀ ਗੱਲ ਆ ਪੁੱਤ? ਚੱਲ ਆ ਜਾ, ਚੱਲ ਆ ਜਾ।
ਉਹ ਗੱਡੀ ਮੈਂ ਲਾਈ ਤੁਹਾਡੇ ਦੂਜੇ ਭਾਈ ਦੇ ਘਰ ਲਾਗੇ, ਉੱਥੇ ਲਾਤੀ ਮੈਂ।
ਅੱਛਾ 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 ਅੱਛਾ, ਠੀਕ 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 ਠੀਕ।
ਉਹ ਕਹਿੰਦੇ ਸੀ ਕੋਈ ਨਹੀਂ ਕਰ ਦਾਂਗੇ ਇੱਧਰ।
ਉਹ ਚੱਲ ਕੋਈ ਗੱਲ ਨੀ ਗੀ, ਨਾਲ ਤਾਂ ਥਾਂ ਬਥੇਰਾ ਖੁੱਲਾ ਉੱਥੇ।
ਹਾਂਜੀ, ਤੇ ਤੁਸੀਂ ਭਾਈ ਸਾਡੇ ਕੋਲ ਕਦੀ ਗੱਲ ਕੀਤੀ ਨਹੀਂ ਗੀ
ਬਹਿ ਪੁੱਤ, ਚੱਲ ਜਾਓ।
ਹਾਂਜੀ।
ਵੀ ਉਹ ਘਰੋਂ ਤੁਸੀਂ ਇੱਧਰ ਆ ਗਏ ਹੁਣ।
ਓਏ ਉਹ ਘਰ ਵੀ ਤੈਨੂੰ ਕਿਤੇ ਫਿਰ ਦੱਸੂ ਕਿਤੇ ਕਹਾਣੀ ਕੀ ਗੱਲ ਹੋਈ।
ਅੱਛਾ,
ਜਦੋਂ ਮਿਹਣੋ ਕੋਈ ਮਿਹਣੀ ਕੰਮ ਹੋਣ ਲੱਗ ਪਏ ਨਾ ਤੇ ਮੇਲਾ ਭਰਿਆ ਹੀ ਛੱਡਣਾ ਚੰਗਾ ਵਾ, ਠੀਕ ਨੀ?
ਪੁੱਤ ਚੁੰਨੀਆਂ ਵੀ ਕੱਢਣ ਡਿਆ ਵਿੱਚੋਂ।
ਐਵੇਂ ਮੁੜ ਕੇ ਕਪੱਤ ਕਰਦੇ, ਉਹ ਦੋ ਸੁਣਾਉਂਦੇ, ਕੋਈ ਦੋ ਅਸੀਂ ਉਧਰੋਂ ਸਾਨੂੰ ਸੁਣਾਉਂਦੇ, ਦੋ ਅਸੀਂ ਉਹਨਾਂ ਨੂੰ ਸੁਣਾਉਂਦੇ। ਉਹਨੂੰ ਚੰਗਾ ਵੀ ਆਪਣਾ ਮਾੜੇ ਜਿਹੀ ਟਾਈਮ ਕੱਟ ਲਓ ਥੋੜਾ ਬਹੁਤਾ ਤੇ ਚੱਲ ਕੋਈ ਗੱਲ ਨੀ ਗੀ।
ਆਹ ਭੈਣ ਜੀ ਨੂੰ ਫੜਾ ਦੇਣੇ ਸੀ।
ਫੜਾਉਣੀ ਕੋਈ ਗੱਲ ਨੀ, ਆਪੇ ਫੜ ਲਿਓ।
ਇੱਧਰ ਹੋ ਜਾ ਪੁੱਤ, ਥਾਂ ਡੇਰੇ ਜੀ।
ਨਹੀਂ ਠਾਹ ਰੇੜ ਦੇ।
ਇਹ ਕਰਕੇ ਨਾ ਫਿਰ ਮੈਂ ਤੇ ਜੀਵਨ ਨੂੰ ਕਿਹਾ, ਮੈਂ ਕਿਹਾ ਵੀ ਚੱਲ ਚੱਲੀਏ ਇੱਥੋਂ।
ਆਏ ਆਹ ਤਾਂ ਜਲੂਸ ਨਿਕਲਣ ਵਾਲੀ ਗੱਲ ਵਾ। ਇਹਨਾਂ ਨੇ ਤਾਂ ਫੋਨ ਕਰਕੇ ਮੈਨੂੰ ਦੱਸਿਆ ਵੀ ਆਪਾਂ ਆਉਣਾ ਵਾ। ਹੁਣ ਦੱਸ ਇਹਨਾਂ ਨੂੰ ਕੀ ਖਵਾਲਾਂ ਮੈਂ? ਆ ਬਿਸਕੁਟ ਪਏ ਥੋੜੇ ਜੇ, ਹੁਣ ਇਹਨਾਂ ਨੇ ਚਾਹ ਪਿਆਲ ਦਿੰਨੀ ਆ। ਹੁਣ ਕੀ ਕਰਾਂ, ਨਾ ਲਾਗੋਂ ਠਾਲਣ ਜੋਗੀ ਵੀ ਸਮੋਸੇ ਲੈ ਆਓ ਅੱਡੇ ਤੋਂ। ਚੱਲ ਮਨਾ ਕੋਈ ਗੱਲ ਨਹੀਂ, ਭਰਾ ਹੀ ਆ ਮੇਰਾ, ਇਹ ਕਿਹੜਾ ਕੋਈ ਓਪਰਾ ਵਾ। ਪਰ ਭਰਜਾਈ ਨੇ ਤੇ ਗੱਲਾਂ ਕਰਨੀਆਂ ਵਾ ਨਾ।
ਕੀ ਕਰਨਾ ਫਿਰ, ਜੇ ਕਰ ਵੀ ਲਊ ਚਾਰ ਗੱਲਾਂ ਤਾਂ ਉੱਥੇ ਕੀ ਹੋਣ ਡਿਆ। ਜੇ ਮੈਨੂੰ ਫੋਨ ਕਰਕੇ ਦੱਸ ਦੇ ਨਾ ਤੇ ਮੈਂ ਆਉਣ ਹੀ ਨਹੀਂ ਦੇਣਾ ਅੱਜ ਇਹਨਾਂ ਨੂੰ, ਮੈਂ ਕਹਿਣਾ ਕਿ ਬਹਾਨਾ ਮਾਰ ਦੇਣਾ ਸੀਗਾ। ਪਰ ਹੁਣ ਕੀ ਕਰਾਂ, ਇੱਕ ਔਂਤਰਾ ਮੀਂਹ ਕਣੀ ਦਾ ਦਿਨ ਵਾ, ਇੱਕ ਅੱਗ ਬਾਲਣੀ ਕਿੱਡੀ ਔਖੀ ਆ। ਚੱਲ ਹੁਣ ਚਾਹ ਤੇ ਪਿਆਲਾ, ਇਹਨਾਂ ਨੂੰ ਕਹਿਣਾ ਕਿੱਧਰ ਦੀ ਗਈ, ਚਾਹ ਨੀ ਲੈ ਕੇ ਆਈ।
ਚਲੋ।
ਲੋ ਛਕੋ ਚਾਹ ਪਾਣੀ।
ਆ ਲਓ ਵੀਰ ਚਾਹ।
ਲੈ ਵੇ।
ਹਾਂਜੀ ਆ ਗਈ, ਆ ਗਈ ਪੁੱਤ, ਆ ਲਓ।
ਭੈਣ ਤੇਰੀ ਚਾਹ ਨੂੰ ਨਾ ਅਜੇ ਵੀ ਯਾਦ ਕਰਦੇ ਸਾਰੇ ਤੇ ਜੀਵਨ ਨਾਲ ਦੀ ਚਾਹ ਨਹੀਂ ਕਿ ਬਣਾਉਂਦਾ।
ਅੱਛਾ ਅੱਛਾ ਵੀਰ ਹਾਂ ਕੀ ਕਰਾਇਆ ਵਾ?
ਉਹ ਕੁਝ ਨਹੀਂ ਭੈਣ, ਇਹ ਮੜ ਜਾ ਸੀ ਨਾ ਲੱਗੇ ਸਕਦੀ।
ਜ਼ਿਆਦਾ ਨੀ ਲੱਗੀ ਕਿਤੇ?
ਨਹੀਂ ਨਹੀਂ ਨਹੀਂ, ਇਦਾਂ ਨਹੀਂ ਗੱਲ ਕੋਈ।
ਇਹ ਤਾਂ ਵਾਵਾ ਪੱਟੀ ਬੱਧੀ ਹੱਥ ਤੇ।
ਹੈਂ,
ਸੱਟ ਵਾਵਾ ਲੱਗੀ ਆ ਕਿ ਵਾਵਾ ਜ਼ਖਮ ਆ, ਟਾਂਕੇ ਲੱਗੇ ਆ।
ਓਹੋ,
ਤੁਹਾਡਾ ਭਲਾ ਹੋ ਜੇ ਕਿਤੇ।
ਅੱਛਾ ਅੱਛਾ।
ਮੇਰੀ ਗੱਲ ਸੁਣੋ, ਮੀਂਹ ਝੜੀ ਦਾ ਟਾਈਮ ਆ, ਟੀਕਾ ਟਾਕਾ ਲਵਾਇਆ ਵਾ?
ਉਹ ਸਭ ਕੁਝ ਭਾਜੀ ਕਰਾਇਆ ਵਾ। ਇਹ ਬੁੜੀਆਂ ਨੂੰ ਉਦਾਂ ਆਦਤ ਹੁੰਦੀ ਆ, ਇੰਨੀ ਲੱਗੀ ਸੱਟ ਆ ਮਾੜੀ ਮੋਟੀ
ਹੈਂ,
ਨਹੀਂ ਤੇ ਤੁਸੀਂ ਆਉਣ ਲੱਗੇ ਕਿਤੇ ਦੱਸ ਹੀ ਦਿੰਦੇ ਮਾੜਾ ਮੋਟਾ।
ਸੱਟ ਨਾਲ।
ਲੈ ਲਓ।
ਫੋਨ ਹੀ ਕਰ ਦਿੰਦੇ।
ਦੱਸਿਆ ਤਾਂ ਹੈਗਾ ਤੁਹਾਨੂੰ ਵੀ ਆਵਾਂਗੇ, ਤੇ ਮੰਮੀ ਬੜੀ ਕਾਹਲੇ ਪਏ ਸੀ,
ਨਹੀਂ ਮੈਂ ਨੀ ਖਾਣਾ, ਮੈਂ
ਅੱਛਾ,
ਕਹਿੰਦੇ ਵੀ ਜਾਓ ਤੁਸੀਂ ਅੱਜ ਹੀ। ਤੇ ਮੈਂ ਕਿਹਾ ਚੱਲ ਮੀਂਹ ਦਾ ਮੌਸਮ ਆ, ਫੇਰ ਚੱਲ ਜਾਂਗੇ।
ਮੰਮੀ ਬੜਾ ਫਿਕਰ ਕਰਦੀ ਹੈ।
ਨਹੀਂ ਨਹੀਂ, ਕੁੜੀ ਮੇਰੇ ਨੂੰ ਮਿਲ ਕੇ ਆਓ, ਆਪ ਉਹਨਾਂ ਆਉਣਾ ਸੀ, ਠੀਕ ਨਹੀਂ ਨਾ ਹੁਣ ਉਹ, ਦਵਾਈ ਦੂਈ ਖਾਂਦੇ ਆ।
ਨਾਲ ਲੈ ਆਉਣਾ ਸੀ ਨਾ। ਅੱਛਾ ਅੱਛਾ ਅੱਛਾ, ਠੀਕ ਠੀਕ ਠੀਕ।
ਤੇ ਮੈਂ ਕਿਹਾ ਮੰਮੀ ਤੁਸੀਂ ਰੈਸਟ ਕਰੋ ਘਰ, ਮੁੜ ਕੇ ਜੀ ਹੋਰ ਪਵਾੜਾ ਪਾਉਣਾ ਵਾ, ਤੇ ਅਸੀਂ ਹੋਣੇ ਆ।
ਚਲੋ ਚੰਗਾ ਕੀਤਾ ਆ ਗਏ ਜੇ। ਹੈਂ
ਵਾਕਿਆ ਜੀਵਨ ਚਾਹ ਵਾਲੀ ਤੋਂ ਹੱਦ ਕਰ ਛੜੀ ਇਹਦੇ।
ਸਵਾਦ ਵਾ, ਵੇਖਾਂ ਸਹੀ ਪੀ ਕੇ।
ਬਹੁਤ ਜ਼ਿਆਦਾ ਵੈਸੇ ਨਾ ਹੋਟਲਾਂ ਤੇ ਬਣੀ ਹੁੰਦੀ ਹੈ।
ਚੱਲ ਸ਼ੁਕਰ ਆ ਮੇਰੀ ਚਾਹ ਤਾਂ ਪਸੰਦ ਆਉਂਦੀ ਸਾਰਿਆਂ ਨੂੰ।
ਚੱਲ ਇੰਨੇ ਬਹਾਨੇ ਯਾਦ ਕਰਦੇ ਭੈਣ ਭਰਾ ਨੂੰ ਕਿ।
ਨਹੀਂ ਨਹੀਂ, ਬੜਾ ਚੰਗਾ ਕੀਤਾ ਤੁਸੀਂ ਆ ਗਏ ਜੇ। ਉਹ ਨਿੱਕੀ ਵੀ ਇੱਕ ਦਿਨ ਯਾਦ ਡਈ ਕਰਨ ਪਿਆਉਂ ਆ ਜਾਊਂ ਆ, ਸਾਰੇ ਨਾਨਕੇ ਜਾਂਦੇ ਆ। ਮੈਂ ਕਿਹਾ ਮੇਰੀ ਗੱਲ ਸੁਣ ਲਾ, ਤੇਰਾ ਜੇ ਸਕੂਲ ਨਵਾਂ ਨਵਾਂ ਵਾ ਤੇ ਕੋਈ ਗੱਲ ਨਹੀਂ, ਫੇਰ ਕਿਤੇ ਜਾ ਕੇ ਮੈਂ ਕਿਹਾ ਗਾੜੀ ਛੁੱਟੀਆਂ ਪੈਣੀਆਂ ਵਾ ਵੱਡੇ ਦਿਨਾਂ ਦੀਆਂ, ਫਿਰ ਤੁਹਾਡੇ ਕੋਲ ਆਊਗੀ। ਮੈਂ ਕਿਹਾ ਚੱਲ ਦੋ ਚਾਰ ਦਿਨ ਰਹੂਗੀ।
ਚੱਲ ਕੋਈ ਗੱਲ ਨਹੀਂ, ਫਿਰ ਸ਼ਨੀ ਐਤਵਾਰ ਆਉਂਦਾ ਹੁੰਦਾ ਵਾ, ਉਦੋਂ ਕਿਤੇ ਫੇਰਾ ਮਾਰ ਲਿਆ ਇੱਕ ਦਿਨ।
ਹਾਂ, ਉਹ ਫਿਰ ਮੈਂ ਇੱਥੋਂ ਵੀ ਨਹੀਂ ਵਿਹਲਾ ਹੁੰਦਾ,
ਆ ਚਲੋ
ਗੱਲ ਤੇ ਆ ਵਿੱਚ ਜੇ ਹੁਣ ਤੈਨੂੰ ਪਤਾ ਰਾਤ ਰਹਿਣ ਵਾਲਾ ਕੰਮ ਕੋਈ ਨਹੀਂਗਾ,
ਉਹ ਟਿਕਣਾ ਚਾਹੀਏ ਹੇਠਾਂ ਗਿੱਲਾ ਥਾਂ ਸਾਰਾ।
ਹਾਂਜੀ,
ਵੀ ਬੰਦਾ ਤੇ ਇਹ ਆ ਵੀ ਸਵੇਰੇ ਜਾਵੇ ਤੇ ਸ਼ਾਮ ਸਾਰੀ ਦਿਹਾੜੀ ਘਰ ਆ ਜੇ, ਹਨਾ। ਹੋਰ ਤੁਸੀਂ ਸੁਣਾਓ, ਠੀਕ ਠਾਕ ਜੇ?
ਹਾਂਜੀ ਵਧੀਆ ਵਾ, ਠੀਕ ਠਾਕ ਸਭ।
ਪਿੰਡ ਠੀਕ ਠਾਕ ਸਾਰਾ?
ਹਾਂਜੀ ਹਾਂਜੀ, ਸਭ ਠੀਕ ਠਾਕ ਆ।
ਚਲੋ ਠੀਕ, ਚਲੋ ਵਧੀਆ ਵਧੀਆ।
ਚਲੋ ਬੈਠੋ ਫਿਰ ਮੈਂ ਰੋਟੀ ਪਾਣੀ ਬਣਾਵਾਂ ਤੁਹਾਡੇ ਲਈ।
ਆ ਨਾ ਨਾ ਭੈਣ ਜੀ, ਰੋਟੀ ਨਹੀਂ ਖਾਣੀ, ਰੋਟੀ ਤੇ ਹੁਣੇ ਖਾ ਕੇ ਤੁਰੇ ਆ ਜੇ, ਤੇ ਰੋਟੀ ਦੀ ਕਾਹਦੀ ਭੁੱਖ ਲੱਗੀ ਆ, ਨਾਲੇ ਚਾਹ ਪੀ ਲਈ, ਤੁਹਾਨੂੰ ਪਤਾ ਚਾਹ ਭੁੱਖ ਲੱਗਣ ਦਿੰਦੀ ਆ।
ਅੱਛਾ ਅੱਛਾ ਅੱਛਾ।
ਚੱਲ ਜਾਓ, ਰੱਖੋ ਤੁਸੀਂ ਭਾਂਡੇ,
ਚੰਗਾ ਪ੍ਰਾਹੁਣਾ, ਮੈਂ ਆ ਗਿਆ ਇੱਕ ਮਿੰਟ।
ਬਹਿ ਜਾਓ।
ਨਹੀਂ ਨਹੀਂ, ਮੈਂ ਆਈ।
ਗੱਲ ਸੁਣੋ ਮੇਰੀ, ਅੰਨਿਆਂ ਨੇ ਰਹਿਣਾ ਨੀ ਚਿਕੜੀ ਵਿੱਚ। ਉਹ ਪਤਾ ਨਹੀਂ ਵਿਚਾਰੀ ਚਾਹ ਕਿੱਦਾਂ ਬਣਾ ਕੇ ਲਿਆਈ ਆ, ਹੁਣ ਰੋਟੀ ਦਾ ਸੁਣਾਈ ਜਾਂਦੀ ਆ। ਮੈਂ ਰੋਟੀ ਵੀ ਨਹੀਂ ਖਾਣੀ ਤੇ ਨਾ ਮੈਂ ਇੱਥੇ ਰਾਤ ਰਹਿਣਾ ਜੀ।
ਉਹ ਚੁੱਪ ਕਰ, ਏਦਾਂ ਨਹੀਂ ਕਰੀ ਜਾਂਦਾ। ਹੁਣ ਆਏ ਆ, 10 ਮਿੰਟ ਬਹਿਣਾ ਪੈਣਾ ਵਾ।
ਹਾਏ ਹਾਏ, ਬਹਿ ਤੇ ਜਾਓ, ਬਹਿਣ ਤੇ ਤੁਹਾਨੂੰ ਕਹਿੰਦੀ।
ਰਾਤ ਨਾ ਰਹੀ, ਕੋਈ ਗੱਲ ਨਹੀਂ, ਮੈਂ ਨਹੀਂ ਤੈਨੂੰ ਜ਼ਿਆਦਾ ਦਬਾਅ ਪਾਉਂਦਾ, ਕੋਈ ਗੱਲ ਨਹੀਂ।
ਮੈਂ ਪਤਾ ਕਿਉਂ ਕਹਿੰਦੀ ਆ ਕਿ ਅਗਲੇ ਆਪ ਪਤਾ ਨੀ ਵਿਚਾਰੇ ਕਿੱਦਾਂ ਰਹਿਣ ਡਏ ਆ, ਤੇ ਹੋਰ ਅਸੀਂ ਉਹਨਾਂ ਵਾਸਤੇ ਇੱਥੇ ਮੁਸੀਬਤ ਪਾ ਦਈਏ। ਅਗਲੇ ਫਿਰ ਕੀ ਸੋਚਦੇ ਹੋਣੇ ਆ, ਰੋਟੀ ਵਿਚਾਰੇ ਨੇ ਕਿੱਦਾਂ ਬਣਾਉਣੀ ਆ। ਵੇਖੋ ਸਹੀ ਕਿੱਦਾਂ ਚਿੱਕੜ ਚਿੱਕੜ ਹੋਇਆ ਪਿਆ ਉਹਦੇ ਘਰ ਦੇ ਵਿੱਚ।
ਚੱਲ ਕੋਈ ਨਹੀਂ, ਜਿਹੜੇ ਕੰਮ ਅਸੀਂ ਆਏ ਆ ਨਾ, ਮੰਮੀ ਨੇ ਘਲਾਇਆ ਵਾ, ਉਹ ਤਾਂ ਕੰਮ ਵੇਖਦੀ ਆਪਾਂ।
ਆਹ ਨਹੀਂ, ਉਹ ਤੇ ਵੇਖ ਜਾਂਦੀ, ਕੋਈ ਗੱਲ ਨਹੀਂ ਆ।
ਹਾਂ, ਚੱਲ ਮੈਂ ਨਾ ਭੈਣ ਨੂੰ ਆਵਾਜ਼ ਮਾਰਦਾ ਵਾਂ, ਭਲਾ ਪੁੱਛਦਾ ਪੈਸੇ ਮਿਲੇ ਕਿ ਨਹੀਂ ਮਿਲੇ।
ਹੂੰ। ਆਹੋ, ਆ ਮਾਰੋ ਆਵਾਜ਼ ਤੇ ਨਾਲ ਰੋਟੀ ਵੱਲੋਂ ਚੰਗੀ ਤਰ੍ਹਾਂ ਕਹਿ ਦਿਓ ਵੀ ਰੋਟੀ ਨਾ ਬਣਾਏ।
ਭੈਣ ਜੀ।
ਜੀਵਨ।
ਹਾਂਜੀ।
ਮੇਰੀ ਗੱਲ ਸੁਣ ਲਾ, ਜਿਹੜਾ ਆਇਆ ਹੁੰਦਾ ਨਾ ਬੰਦਾ, ਉਹਨੇ ਕਹਿਣਾ ਹੁੰਦਾ ਵੀ ਮੈਂ ਰੋਟੀ ਨਹੀਂ ਖਾਣੀ, ਤੇ ਪਰ ਇੱਕ ਰੋਟੀ ਬਣਾਉਣੀ ਜ਼ਰੂਰੀ ਓ।
ਮੈਂ ਰੋਟੀ ਬਣਾਉਣ ਡਈ ਆ, ਮਸਰਾਂ ਦੀ ਦਾਲ ਮੈਂ ਧਰਤੀ ਆ ਤੇ ਨਾਲ ਭਿੰਡੀਆਂ ਬਣਾ ਲੈਣੀ, ਤੋੜੀਆਂ ਸੀ ਆਪਣੀਆਂ।
ਆਹੋ। ਅੱਛਾ। ਆਹੋ, ਤੇ ਬਸ ਠੀਕ ਆ।
ਤੇ ਕੋਈ ਨੀ, ਨਾਲ ਮੈਂ ਫੁਲਕੇ ਲਾ ਲੈਣੇ ਆ, ਤੁਸੀਂ ਕਾਹਨੂੰ ਫਿਕਰ ਕਰਦੇ ਜੇ?
ਹੋਰ ਗੱਲ ਨਹੀਂ ਕੋਈ। ਕੋਈ ਉਹੋ ਤੇ ਗੱਲ ਵਾ, ਮੈਂ ਕਹਿੰਦਾ ਵੀ ਵਿਚਾਰਾ ਕਦੀ ਕਦਾਈ ਤੇ ਆਉਂਦੇ ਅੱਗੇ।
ਉਹ ਕੋਈ ਗੱਲ ਨਹੀਂ, ਮੈਂ ਤੇ ਇੰਨੀ ਗੱਲ ਦੀ ਟੈਨਸ਼ਨ ਹੋਣ ਡਈ ਆ ਵੀ ਜੇ ਜਾ ਕੇ ਕਿਤੇ ਮੇਰੀ ਮਾਂ ਨੂੰ ਦੱਸਤਾ ਨਾ ਵੀ ਉਹਦੇ ਆ ਹਾਲਾਤ ਆ, ਉਹਨੇ ਸੋਚ ਸੋਚ ਹੀ ਮਰ ਜਾਣਾ ਵਿਚਾਰੀ ਨੇ।
ਉਹ ਮੇਰੀ ਗੱਲ ਸੁਣ ਲਾ ਪਹਿਲੋਂ, ਤੂੰ ਇੰਨਾ ਭਰਾ ਤੇਰਾ ਬੜਾ ਸਿਆਣਾ ਵਾ, ਠੀਕ ਆ? ਤੇ ਕੋਈ ਗੱਲ ਨਹੀਂ, ਉਹਨੇ ਮੈਨੂੰ ਪਤਾ ਨਾ ਸਾਰੀ ਗੱਲ ਕਵਰ ਕਰ ਜਾਣੀ ਆ। ਆਹੋ।
ਚੱਲ ਕੋਈ ਨਹੀਂ।
ਠੀਕ ਆ।
ਹਾਂ।
ਤੇ ਬਣਾ ਰੋਟੀ ਪਾਣੀ ਤੇ ਚੱਲ ਕੋਈ ਗੱਲ ਨਹੀਂ, ਮੁੜ ਕੇ ਫਿਰ ਬੀਨੇ ਘੜੀ ਨਾ ਲੱਗੇ ਹੈ।
ਆ ਵੀਰ ਆਵਾਜ਼ਾਂ ਮਾਰਨ ਡਿਆ ਵਾ।
ਆਹ ਆਵਾਜ਼ ਤੇ ਆਈ ਸੀ।
ਤੇ ਮੈਂ ਸੁਣ ਕੇ ਆਈ ਜੇ ਇੱਕ ਮਿੰਟ।
ਵੇਖ ਲਾ ਭਲਾ ਕੀ ਬੰਦਾ ਕਰੇ ਹੈ। ਮਕਾਨ ਮਕੂਨ ਮਹਾਰਾਜ ਨੇ ਸਭ ਕੁਝ ਚੰਗਾ ਤੇ ਕਰ ਦੇਣਾ ਵਾ, ਤੇ ਪਰ ਇਹ ਆ ਵੀ ਹੁਣ ਦੀ ਘੜੀ ਤੇ ਮਾੜਾ ਹੀ ਆ ਨਾ। ਚੱਲ ਮਨਾ, ਤੂੰ ਨਾ ਦਿਲ ਛੋਟਾ ਕਰ, ਕੋਈ ਗੱਲ ਨਹੀਂ, ਜੋ ਭਲੀ ਕਰਤਾਰ ਕਰੂਗਾ।
ਵੀਰ ਆਵਾਜ਼ਾਂ ਮਾਰਨ ਡਿਆ ਸੀ, ਮੈਂ ਤੇ ਰੋਟੀ ਬਣਾਉਣ ਡਈ ਆ।
ਮੇਰੀ ਗੱਲ ਸੁਣ ਭੈਣ, ਰੋਟੀ ਘਰੋਂ ਖਾ ਕੇ ਆਏ ਆ, ਅਸੀਂ ਤੁਹਾਨੂੰ ਮਿਲਣ ਆਏ ਆ ਤੇ ਤੁਸੀਂ ਭੱਜੇ ਫਿਰਦੇ ਜੇ ਉਧਰ ਉਧਰ ਹੀ।
ਭੈਣ ਜੀ, ਐਵੇਂ ਨਾ ਖੇਚਲ ਕਰੋ, ਕਿਸੇ ਚੀਜ਼ ਦੀ ਲੋੜ ਨਹੀਂ ਆ। ਤੁਹਾਨੂੰ ਦੱਸਿਆ ਤਾਂ ਹੈਗਾ ਵਾ ਵੀ ਰੋਟੀ ਆਪਾਂ ਖਾ ਕੇ ਆਏ ਘਰੋਂ, ਖਾ ਕੇ ਉਸੇ ਟਾਈਮ ਤੁਰ ਪਏ ਆ। ਹੁਣ ਚਾਹ ਪੀ ਲਈ ਆ ਤੇ ਚਾਹ ਭੁੱਖ ਲੱਗਣ ਦਿੰਦੀ ਆ? ਐਵੇਂ ਕਾਹਤੋਂ, ਨਾਲੇ ਆਪਾਂ ਉੱਪਰੇ ਆ।
ਉਹ ਬਸ ਕਰੋ ਭੈਣ, ਪੈਸੇ ਮਿਲੇ ਕਿ ਨਹੀਂ ਮਿਲੇ?
ਪੈਸਿਆਂ ਦਾ ਕੀ ਦੱਸਾਂ ਵੀਰ, ਸਾਡੇ ਨਾਲ ਤਾਂ ਧੋਖਾ ਹੀ ਹੋਇਆ।
ਕੀ ਧੋਖਾ ਹੋ ਗਿਆ ਭੈਣ?
ਆਪਾਂ ਡੰਗਰਾਂ ਤੇ ਲਿਆ ਸੀ ਥੋੜਾ ਜਿਹਾ ਕਰਜ਼ਾ, 80,000 ਰੁਪਈਆ, ਤੇ ਉਹ ਕਿਤੇ ਚੇਤਾ ਭੁੱਲ ਗਿਆ ਸਾਨੂੰ ਤਾਰਨ ਦਾ, ਤੇ ਜਦੋਂ ਬੈਂਕ ਵਿੱਚ ਆਏ ਨਾ ਪੈਸੇ ਤੁਹਾਡੇ, ਤੇ ਉਹਨਾਂ 80,000 ਉੱਥੇ ਹੀ ਕੱਟ ਲਿਆ ਤੇ 20,000 ਦੇਤਾ, 20,000 ਲੈ ਆਇਆ ਤੇਰਾ ਭਾਜੀ ਅੱਜ।
ਅੱਛਾ।
ਆਹੋ।
ਲੈ ਭੈਣੇ, ਜੋ ਰੱਬ ਕਰਦਾ ਨਾ ਚੰਗੇ ਵਾਸਤੇ ਹੀ ਕਰਦਾ ਈ ਉਹ। ਮੰਮੀ ਮੈਨੂੰ ਆਹੋ, ਮੰਮੀ ਮੈਨੂੰ ਕਹਿੰਦੇ ਸੀ 2 ਲੱਖ ਰੁਪਈਆ ਪਾਈ।
ਚੰਗੇ ਵਾਸਤੇ? ਅੱਛਾ।
ਤੇ ਮੈਂ ਨਾ ਉੱਥੇ ਲੱਗਾ ਚੈੱਕ ਭਰਨ ਤੇ ਮੇਰੇ ਕੋਲ ਲੱਖ ਰੁਪਈਆ ਪੈ ਗਿਆ। ਫੇਰ ਮੈਂ ਸੋਚਿਆ ਹੁਣ ਕੀ ਕੱਢਣਾ।
ਇੱਕ ਮਿੰਟ, ਇੱਕ ਮਿੰਟ, ਮੰਮੀ ਨੇ ਨਹੀਂ ਕਿਹਾ ਸੀਗਾ।